ਸਵੇਰ ਹੋ ਗਈ ਆ ਤੇ ਗਾਇਸ ਮੈਂ ਹੋ ਗਿਆ ਤਿਆਰ। ਗਾਇਸ ਹੁਣ ਆਪਾਂ ਚੱਲੇ ਆ ਕੰਮ ਤੇ। ਤੇ ਮੰਮਾ ਸਾਡੇ ਇੱਧਰ ਸਫਾਈ ਕਰਨ ਲੱਗੇ, ਪਾਪਾ ਵੀ ਉੱਧਰ ਕੱਪੜੇ ਧੋਣ ਲੱਗੇ ਹੋਏ ਨੇ। ਹਲੋ ਮੰਮਾ ਫੜੋ।
Hello guys, good morning guys. Maninder ਸਾਡਾ ਚੱਲਿਆ ਕੰਮ ਤੇ, ਰੀਤਾ ਗਿਆ ਸਕੂਲੇ, ਆਪਾਂ ਉੱਠ ਗਏ ਆ। ਆਹ ਦੇਖੋ ਜੀ, ਮੁੰਡਾ ਰੈਡੀ ਹੋ ਗਿਆ। ਦਿਖਾ ਤਾਂ ਜਾ, ਹਨੇਰਾ ਜਿਹਾ ਲੱਗਦਾ ਇਧਰੋਂ। ਕੱਪੜੇ ਜ਼ਿਆਦੇ ਨਾ ਪਾਇਓ, ਸਰਫ ਪਾ ਤਾ।
ਥੋੜੇ ਥੋੜੇ ਪਾਉਣਾ, ਥੋੜੇ ਥੋੜੇ ਪਾਉਣਾ ਕੱਪੜੇ ਨਾਲ।
ਆ ਗਈ, ਆ ਗਈ ਪੁੱਤ, ਤੈਨੂੰ ਦਿੰਨੀ ਆ ਧਨੇਸਰੀ। ਤੂੰ ਗਾਲਾਂ ਕੱਢੀ ਹੁਣ, ਤੇਰੇ ਦੇਖੀ ਕੁੱਟ ਪੈਂਦੀ। ਬਾਏ। ਚਲੋ ਚਲੇ ਗਏ ਉਹ ਤਾਂ। ਹਾਂਜੀ ਗਾਇਸ, ਗਾਇਸ ਸਰਫ ਘੱਟ ਆ ਤੇਰੀ।
ਬਹੁਤ ਇਹਨਾਂ ਕੱਪੜੇ, ਆ ਜਿਹੜੇ ਕੱਪੜੇ ਬਹੁਤ ਆ। ਨਾ ਨਾ ਬੇਟੇ, ਤਿੰਨ ਮੁੱਠੇ ਪਾ ਤੇ ਡੇਢ ਭਰ ਗਏ।
ਫਿਰ ਤੁਹਾਡੇ ਹੱਥਾਂ 'ਚ ਸਰਫ ਹੈ ਨਹੀਂ ਲਿਆ, ਮੈਂ ਪਾ ਕੇ ਦਿਖਾਉਣੀ ਆ। ਆਹ ਪਕੜੋ, ਰਹਿਣ ਦੋ, ਮੈਂ ਆਪੇ ਪਾਉਣੀ ਆ, ਛੱਡ ਦੋ ਤੁਸੀਂ ਚਾਦਰ ਵੀ।
ਉਹ ਕੱਪੜੇ ਬਹੁਤ ਇਹਨਾਂ ਨੇ। ਚਾਦਰਾਂ ਤੁਸੀਂ ਲੋਡ ਕਰ ਜਾਓ ਬਸ। ਕੱਪੜੇ ਬਸ ਇਹਨਾਂ ਨੇ ਰਹਿਣ ਦੇ, ਥੋੜੇ ਥੋੜੇ ਕੱਪੜੇ ਯਾਰ, ਠੀਕ ਹੈ, ਰਹਿਣ ਦੇ।
ਤੁਸੀਂ ਨਾ ਕੁਛ ਕਰਿਓ। ਲੈ
ਦੋ ਵਾਰੀ ਧੋਏ ਨੇ, ਕੋਈ ਨਾ।
ਇੰਨੀ ਉਹੀ ਮਸ਼ੀਨ ਖਾਲੀ ਘਮਾਉਣੀ ਇੰਨੀ।
ਗਾਇਸ, ਇਹ ਸਾਡਾ ਬੰਦਾ ਬੜਾ ਕੰਜੂਸ ਹੈ, ਬੜਾ ਬੜਾ ਤੰਗ ਕਰਦਾ ਹੈ ਸਾਨੂੰ, ਬੜਾ ਤੰਗ ਕਰਦਾ।
ਹਾਂ, ਤੁਸੀਂ ਨਹੀਂ ਕਰਦੇ।
ਗਾਇਸ, ਸਾਡੇ ਇੱਟਾਂ ਚੜਾਉਣ ਵਾਲੀਆਂ ਪਈਆਂ, ਕੋਈ ਬੰਦਾ ਆ ਜਾਓ, ਸਾਡੇ ਨਾਲ ਮਦਦ ਕਰਾ ਦਿਓ। ਕੋਈ ਮੇਰਾ ਵੀਰ ਵਿਹਲਾ ਹੋਏ ਘਰੇ, ਜਿਹੜਾ ਕੰਮ ਤੇ ਨਾ ਗਿਆ ਹੋਏ, ਆ ਜਾ ਮੇਰਾ ਵੀਰ। ਹੈਲੋ, ਹੁਣ ਵਿਆਹ ਵਿਆਹ ਕਰਦੇ ਟਾਈਮ ਨਿਕਲਣਾ ਬਸ ਨਾ।
2.5 ਮਹੀਨੇ।
ਬਸ ਢਾਈ ਕਿੱਥੇ ਹੈ, ਦੋ ਰਹਿ ਗਏ। ਚਲੋ ਠੀਕ ਹੈ ਗਾਇਸ, ਤੁਹਾਨੂੰ ਮਿਲਦੇ ਆ ਥੋੜੀ ਦੇਰ ਰੁੱਕ ਕੇ।
ਗਾਇਸ ਅਸੀਂ ਘਰੋਂ ਆ ਗਏ ਆ ਤੇ ਅਸੀਂ ਚੱਲੇ ਆ ਹੁਣ ਘੁੰਮਣ। ਘੁੰਮਣ ਮਤਲਬ ਮਨਿੰਦਰ ਨੂੰ ਰੋਟੀ ਦੇਣ ਚੱਲੇ ਆ, ਹਨਾ ਚੱਲੇ ਆ ਆਪਾਂ, ਰੈਡੀ ਹੋ ਗਏ ਆ। ਓਏ ਹੋਏ, ਮੇਰੇ ਤਾਂ ਅੱਖਾਂ 'ਚ ਪਾਣੀ ਆਈ ਜਾਂਦਾ ਵਾ।
ਮੈਂ ਤੇਜ਼ ਵੀ ਨਹੀਂ ਜਾਂਦਾ, ਹੌਲੀ ਹੌਲੀ ਜਾਂਦਾ।
ਗਾਇਸ ਬਸ ਥੋੜੀ ਜਿਹੀ ਦੂਰ ਰਹਿ ਗਿਆ ਮਨਿੰਦਰ ਦਾ ਸਟੇਸ਼ਨ, ਉਹਨੂੰ ਰੋਟੀ ਦੇ ਕੇ ਫਿਰ ਉੱਥੇ ਮਿਲਦੇ ਆ।
ਤੁਹਾਨੂੰ ਬੁਲਾਵਾਂਗੇ। ਤਾਂ ਦੋਸਤੋ ਮੈਂ ਕੰਮ ਤੋਂ ਆ ਗਿਆ ਤੇ ਗਾਇਸ ਕੰਮ ਤਾਂ ਕੱਪੜੇ ਵਗੈਰਾ ਬਦਲ ਕੇ ਆਹੀ ਪੱਗ ਬੰਨ ਕੇ ਆਪਾਂ ਸਿਰ ਗਏ ਦੋਸਤੋ, ਇਹਦਾ ਆਪਾਂ ਬਣਾ ਲਿਆ ਪਰਨਾ। ਤੇ ਗਾਇਸ ਅੱਜ ਆਪਾਂ ਪੂਰੇ ਗਾਇਸ ਮੰਮੀ ਰੋਟੀਆਂ ਇੰਨਾ ਸਵਾਦ ਬਣਾਉਂਦੀ ਹੈ, ਫਿਰ ਉਹ ਚੜ ਜਾਂਦੀਆਂ ਥੋੜੀਆਂ।
ਗਾਇਸ ਰੋਟੀ ਮੈਂ ਦੇਣ ਗਈ, ਉਦੋਂ ਵਲੌਗ ਬਣਾਇਆ ਸੀਗਾ ਤੇ ਉਦੋਂ ਬਾਅਦ ਚ ਉਹੀ ਨਹੀਂ ਹੋਇਆਗਾ।
ਮੈਂ ਸੀਗਾ ਹੀ ਨਹੀਂ।
ਤੂੰ ਉੱਥੇ ਹੈ ਨਹੀਂ ਸੀਗਾ, ਫਿਰ ਅਸੀਂ ਚਲੇ ਗਏ ਬਾਜ਼ਾਰੋਂ ਆਏ ਲਟਰਮ ਪਟਰਮ, ਉਧਰੋਂ ਜਾਮ ਚ ਫਸ ਗਏ ਬਸ।
ਹਾਂ ਰੇ, ਅਸੀਂ ਪਤਾ ਨਹੀਂ ਕੀ ਬਣਾਇਆ ਪਤਾ ਨਹੀਂ, ਮੈਂ ਪੁੱਛਿਆ ਹੀ ਨਹੀਂ ਕਿਸੇ ਨੂੰ।
ਅੱਛਾ, ਹੋਰ ਕੋਈ ਕਹਾਣੀ?
ਮੈਂ ਆਇਆ ਮੂੰਹ ਧੋਤਾ, ਧੋ ਕੇ ਇੱਧਰ ਨੂੰ ਆਇਆ।
ਕਹਾਣੀ ਕੀ, 4 ਵੱਜ ਗਏ ਸਾਨੂੰ ਉੱਥੇ ਹੀ ਰਾਹ 'ਚ ਬਾਜ਼ਾਰ 'ਚ।
ਅੱਛਾ, ਤੇ ਗਾਇਸ ਰੀਤਾ ਆਪਣਾ ਇੱਧਰ ਕੁਰਕੁਰੇ ਖਾਈ ਜਾਂਦੀ ਹੈ ਬੈਠੀ, ਸਾਰੇ ਪੈਕਟ ਖਾ ਗਈ ਆ,
ਕੀ ਮੈਂ
ਹੁਣ ਘਰ ਦੀ ਲੋੜ ਇਸੇ ਖਤਮ ਹੈ, ਆਪ ਹੀ ਬਾਹਰ ਲਾ ਰਹੇ
ਰੱਖ ਦੇ ਚੱਲ। ਤੇ ਦੋਸਤੋ ਇੱਧਰ ਜੱਸੂ ਤੇ ਉਹ ਜੱਸੂ ਕਹਿਣਗੇ ਪਾਪਾ ਤੇ ਸੁਲਤਾਨ ਕਰਦੇ ਪਏ ਗੱਲਾਂ।
ਹੋਰ
ਤੇ ਗਾਇਸ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ।
ਦੋ ਦਾ ਲੱਖ ਨਹੀਂ
ਗਾਇਸ ਉਹ ਜਿਹੜਾ ਉੱਪਰ ਡੱਬਾ ਪਿਆ ਨਾ, ਉਹਦੇ ਵਿੱਚ ਇੱਕ ਬੜੀ ਘੈਂਟ ਚੀਜ਼ ਆ।
ਆਪ ਹੀ ਲਿਆਂਦੀ,
ਅੱਜ ਵਾਲਾ ਸਮਾਨ ਤਾਂ ਦਿਖਾਓ ਜਿਹੜਾ ਤੁਸੀਂ ਬਣਾਇਆ ਵਾ, ਜਿਹੜਾ ਬਣਾਇਆ ਵਾ ਉਹੀ ਚੂਹਾ ਜਿਹਾ, ਚੂਹਾ ਵਾਲਾ।
ਆਪ ਹੀ ਲਿਆਂਦੀ ਆਉਣ ਤੋਂ ਪਹਿਲਾਂ। ਕੀ ਬਣਾਇਆ ਵਾ?
ਉਹ ਦੇ ਦੇ
ਚਲੋ ਠੀਕ ਆ, ਬਾਏ।
ਪਾਪਾ ਇੱਕ ਚੀਜ਼ ਦੇਖ ਕੇ ਦੇ ਪਾਪਾ ਦਿਖਾਓ, ਦਿਖਾ ਦੋ ਫਿਰ ਕਿਆ ਤੁਹਾਨੂੰ
ਉਹ ਹੁਣ ਵਿੱਚ ਰੱਖਿਆ ਪੁੱਤ, ਸਵੇਰ ਦਿਖਾਵਾਂਗੇ।
ਸਵੇਰੇ ਕੰਮ ਤੇ ਜਾਣ ਲੱਗਾ ਆ ਜਾਂਦਾ, ਦੇਖ ਲੂੰਗਾ।
ਦੇ ਦੋ।
ਆ ਲੈ ਫੜ, ਆ ਦੇਖ, ਆ ਦੇਖ, ਮੈਨੇ ਉਹਦੇ 'ਚ
ਓਏ
ਆ ਦੇ
ਦਿਖਾ ਲੈਣੀ ਆ ਫੋਨ 'ਚ।
ਗਾਇਸ ਗਾਇਸ ਇਦਾਂ ਦਾ ਮੰਗਾਇਆ ਅਸੀਂ ਮੇਰੇ ਕਮਰੇ ਚ ਲਾਉਣ ਨੂੰ।
ਗਾਇਸ ਆਹ ਵਾ, ਆਹ ਚੀਜ਼
ਝੁੰਬਰ ਆ ਤੇ ਚੂਹਾ ਚੂਹਾ ਕਹੀ ਜਾਂਦਾ।
ਉਹ ਇਦਾਂ ਫੜ ਕੇ ਨਾ, ਇਦਾਂ ਫੜ ਕੇ ਲੱਗ,
ਝੂਮਰ ਨਹੀਂ ਹੁੰਦਾ ਗਾ, ਝੂਮਰ ਹੁੰਦਾ ਗਾ।
ਜੋ ਵੀ ਆ, ਪਰ ਇਹਦੇ ਨਾਲ ਸਹੀ ਕਹਿੰਦਾ ਚੂਹਾ।
ਇਹ ਝੂਮਰ ਨਹੀਂ ਹੈਗਾ, ਨਾਲੇ ਲੈਂਪ ਆ।
ਉਹ ਲੈਂਪ ਹੈ।
ਅੱਛਾ ਲੈ, ਚੱਲ ਠੀਕ ਆ।
ਗਾਇਸ ਮੁੰਡਾ ਦੇਖੋ ਅੱਜ ਕਹਿੰਦੇ ਬੁਰਨ ਰੱਖਿਆ ਪਰਨਾ ਐ ਐ ਐ ਗੱਗੂ ਗਿੱਲ ਵਾਲੀ ਚੱਲ। ਹਾਂ
ਸਵੇਰੇ ਟਾਈਮ ਨਾਲ ਚੱਲੀ।
ਓਕੇ ਜੀ ਆਣੇ ਮਨ। ਤੇ ਦੋਸਤੋ ਸਵੇਰੇ ਟਾਈਮ ਨਾਲ ਜਾਣਾ ਸੀ ਕੰਮ ਤੇ। ਤੇ ਗਾਇਸ ਜਿਸ ਦਿਨ ਗਾਇਸ ਅਸੀਂ ਵਿਹਲੇ ਹੋ ਉਸ ਦਿਨ ਗਾਇਸ ਤੁਹਾਨੂੰ ਦਿਖਾਵਾਂਗੇ ਕੀ ਕੰਮ ਹੁੰਦਾ ਸਾਡੇ ਉੱਥੇ। ਤੇ ਦੋਸਤੋ ਸ਼ਾਇਦ ਮੇਰੀ ਡਿਊਟੀ ਵੀ ਬਦਲ ਸਕਦੀ ਹੈ ਹਜੇ, ਜਿੱਥੇ ਮੈਂ ਦੁਕਾਨ ਤੇ ਹੁੰਨਾ ਮੈਨੂੰ ਗੋਦਾਮ ਵੀ ਸ਼ਿਫਟ ਕਰ ਸਕਦੇ ਮਹੀਨੇ ਤੱਕ। ਤਾਂ ਦੋਸਤੋ ਅੱਜ ਮੇਰੀ ਪਜਾਮਾ ਸ਼ਰਟ ਦੱਸੋ ਕਿੱਦਾਂ ਲੱਗਦਾ, ਪਜਾਮਾ ਕੋਟੀ ਉੱਤੇ ਨਾ
ਪਹਿਲਾਂ ਤੂੰ ਮੈਨੂੰ ਐਂ ਦੱਸ, ਤੂੰ ਕਿੱਥੋਂ ਆਇਆ ਵਾ?
ਮੈਂ ਕਿਤੋਂ ਨਹੀਂ ਆ ਦੇ ਸਬੂਤ ਰੱਖਿਆ ਸੀ, ਅਸੀਂ ਫੋਟੋ ਖਿੱਚਦੇ ਵੈਸੇ। ਚਲੋ ਦੋਸਤੋ ਆਪਣੇ ਅੱਜ ਦੇ ਵਲੋਗ ਵਿੱਚ ਇੰਨੇ ਗਾਇਸ ਅੱਜ ਬਹੁਤ ਗੱਲਾਂ ਮਾਰ ਲਈਆਂ ਮੈਂ। ਗਾਇਸ ਅੱਜ ਥੋੜ੍ਹਾ ਜਿਹਾ ਫੋਨ ਵਿੱਚ ਸੀਗੇ, ਇਸ ਕਰਕੇ ਮੈਂ ਵਲੋਗ ਬਣਾ ਲਿਆ। ਗਾਇਸ ਹੁਣ ਮੈਂ ਰੈਗੂਲਰ ਵਲੋਗ ਬਣਾਉਂਗਾ ਗਾਇਸ, ਕਿਉਂਕਿ ਮੰਮਾ ਨੇ ਪਿਛਲੇ ਵਲੋਗ 'ਚ ਕਿਹਾ ਸੀ ਨਾ ਵੀ ਰੈਗੂਲਰ ਵਲੋਗ ਬਣਾਉਂਗੇ। ਗਾਇਸ ਮੰਮਾ ਨੇ ਤਾਂ ਕਹਿਣਾ ਹੀ ਹੁੰਦਾ, ਬਣਾਉਣੇ ਤਾਂ ਮੈਂ ਹੁੰਦੇ ਜੀ, ਐਡੀਟਿੰਗ ਮੰਮਾ ਕਰਦੇ ਆ ਮੇਰੇ। ਤਾਂ ਦੋਸਤੋ ਸਭ ਤੋਂ ਵੱਧ ਮਿਹਨਤ ਮੇਰੇ ਮੰਮਾ ਕਰਦੇ ਆ, ਕਿਉਂਕਿ ਵਲੋਗ ਐਡਿਟ ਕਰਨੇ ਹੁੰਦੇ ਦੋਸਤੋ। ਤਾਂ ਇਸ ਕਰਕੇ ਅੱਜ ਮੇਰੀ ਮੰਮਾ ਦੇ ਲਈ ਸਾਰਿਆਂ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ, ਠੀਕ ਹੈ ਜੀ। Love you to all, like comment share ਕਰ ਦਿਓ ਗਾਇਸ। ਇਹ ਮੇਰੀ ਬੱਗੋ ਆ, ਤਾਂ ਗਾਇਸ ਸਾਰਾ ਕੁਛ ਗਾਇਸ ਇੰਨਾ ਕਰਕੇ ਆ। ਇਹ ਗਾਇਸ ਕੌਣ ਕੌਣ ਸਮੇਂ ਭਰਦਾ? ਪਾਪਾ ਦੋਨੇ ਹੱਥ ਖੜੇ ਕਰੋ ਤੁਸੀਂ, ਤਾਂ ਤੁਹਾਡੇ ਵੱਲ ਤਾਂ ਜ਼ਿਆਦਾ ਹੋਣੇ ਚਾਹੀਦੇ ਆ, ਪੈਰ ਅੱਗੇ ਚੱਕੋ। ਤਾਂ ਚਲੋ ਦੋਸਤੋ ਹੁਣ ਤੁਹਾਨੂੰ ਆਪਾਂ ਮਿਲਦੇ ਹਾਂ next vlog. Love you to all, like comment share ਕਰ ਦਿਓ, ਠੀਕ ਹੈ ਜੀ। ਮਾੜੀ ਜਿਹੀ ਆਪਾਂ ਦੁਬਾਰਾ ਬ੍ਰੇਕ ਲੈ ਲਈਏ, ਮੰਮਾ ਐਡਜਸਟ ਕਰ ਦਿਓ, ਠੀਕ ਹੈ ਜੀ। ਗਾਇਸ ਮੇਰੀ ਮੰਮੀ ਬੋਰਡ ਕਰ ਮਾਰਦੇ।
ਗਾਇਸ ਆਹ ਦੇ ਜੂੜਾ ਖੋਲਣ ਲੱਗੀ ਆ ਮੈਂ, ਪਿੱਛੋਂ ਦਿਖਾ, ਪਿੱਛੋਂ। ਆ ਦੇਖ ਇੱਧਰ, ਆ ਇੱਥੇ ਲੱਗਿਆ ਸੀ ਨਾ, ਇਹ ਇੱਥੋਂ ਲਾ ਦੇਣਾ ਕਲਚਰ, ਠੀਕ ਹੈ।
ਚਲੋ
ਉਸ ਤੋਂ ਬਾਅਦ ਪਤਾ ਕੀ ਹੈ ਗਾਇਸ, ਆ ਨਿਕਲੇ ਚੂਚੀ ਨਿੱਕੀ ਜਿਹੀ, ਇਹ ਰਬੜ ਪਾ ਕੇ ਇੱਥੇ ਇੱਕ ਬਾਲ ਕੱਸੇ ਹੋਏ ਆਹ ਕਿੱਧਰ। ਲਓ ਜੀ, ਆ ਕੱਢਤੇ, ਆ ਨਿਕਲ ਆਇਆ, ਠੀਕ ਹੈ। ਇੱਕ ਰਬੜ ਫਿਰ ਇੱਥੇ ਪਾਈ ਹੈ, ਇਹ ਨਿਕਲ ਗਿਆ। ਆ ਦੇਖੋ ਐ ਕਰਕੇ, ਠੀਕ ਹੈ। ਫਿਰ ਇੱਕ ਰਬੜ ਇੱਥੇ ਪਾਈ ਹੈ, ਆ ਨਿਕਲ ਗਈ। ਫਿਰ ਇਹਨੂੰ ਐ ਕਰ ਦੇਣਾ, ਇੱਥੇ ਕਲਚਰ ਲਾਇਆ ਵਾ, ਇਹਨੂੰ ਕੱਢ ਦੇਣਾ। ਆ ਦੇਖੋ ਜੀ, ਆ ਰਬੜ ਪਾਈ ਸੀ ਤੇ ਆ ਸੂਈ ਲਾਈ ਸੀ। ਆ ਲਓ ਜੀ, ਵਾਲ ਖੁੱਲ ਗਏ।
ਇੰਨੇ ਲੋਕ ਤਾਂ ਨਾਸਾ ਵਾਲੇ ਨਿਊਕਲੀਅਰ ਤੇ ਨਹੀਂ ਲਾਏ ਹੋਣੇ
ਘਰ ਦੀ ਚਾਬੀ ਕਿੱਥੇ ਆ?
ਇੰਨੀਆਂ ਰਬੜਾਂ ਪਾਈਆਂ ਹੋਈਆਂ ਸੀ।
ਹੈ।
ਘਰ ਦੀ ਚਾਬੀ,
ਇੱਥੇ ਕਿਤੇ ਹੋਣੀ ਆ, ਦੇਖਿਓ।
ਦੇਖੋ ਕਿੰਨੇ ਹਥਿਆਰ ਲੱਗੇ ਸੀਗੇ ਸਿਰ 'ਚ।
ਚਾਬੀ ਕਿੱਥੇ ਰੱਖੀ ਗੇਟ ਦੀ?
1, 2, 3, 4, 4 ਰਬੜਾਂ, 2 ਕਲਚਰ, ਇੱਕ ਸੂਈ। ਕਿੰਨੇ ਹੋ ਗਏ? 4, 5, 6, 7। 7 ਹਥਿਆਰ ਲੱਗੇ ਸੀਗੇ ਸਿਰ 'ਚ, ਹੈਂ।
ਰਾਤ ਪੁੱਤ।
ਗਾਇਸ ਇੱਕ ਤੇ ਗਾਇਸ, ਜਿਹੜਾ ਅਸੀਂ ਹੇਅਰ ਆਇਲ ਯੂਜ਼ ਕਰਦੇ ਹਾਂ, ਉਹਦੇ ਲਈ ਸਭ ਤੋਂ ਵੱਡੀ ਗੱਲ, ਜਦ ਤੁਸੀਂ ਹੇਅਰ ਆਇਲ ਯੂਜ਼ ਕਰਦੇ ਹੋ, ਚਾਹੇ ਉਹਨੂੰ ਸ਼ੈਂਪੂ 'ਚ ਪਾ ਕੇ ਕਰਦੇ ਹੋ, ਚਾਹੇ ਸਿੰਪਲ ਕਰਦੇ ਹੋ, ਆਪਦੇ ਵਾਲ ਉਸ ਤੋਂ ਬਾਅਦ ਬੰਨ੍ਹ ਕੇ ਰੱਖਣੇ ਆ ਟਾਈਟਲੀ, it's compulsory.
ਆ ਮੈਂ ਤਾਂ 2 ਦਿਨ ਹੋ ਗਏ ਤੇਲ ਲਾਇਆ ਨੂੰ।
ਦੋਸਤੋ, ਮੈਂ ਤਿਆਰ ਹੋ ਗਿਆ ਵਾਂ ਤੇ ਗਾਇਸ ਮੈਂ ਚੱਲਾ ਕੰਮ ਤੇ। ਇੱਧਰ ਮੰਮਾ ਸਾਡੇ
ਹਾਂ, ਮੰਮਾ ਸਾਡੇ ਲੰਚ ਬਾਕਸ ਬੰਦ ਕਰਦੇ ਹੁੰਦਾ ਨਹੀਂ ਸੀ, ਮੈਂ ਤਾਂ ਚੀਕਾਂ ਮਾਰੀ ਜਾਂਦੀ ਸੀ। ਹੈਲੋ ਗਾਇਜ਼, ਸਤਿ ਸ੍ਰੀ ਅਕਾਲ ਜੀ।
ਕਿੱਧਰ ਗਏ?
ਬਹੁਤ ਦਿਨ ਹੋ ਗਿਆ ਇਹ ਬਲੌਗ ਨਹੀਂ ਬਣਾਉਂਦਾ ਗਾ, ਨਾ ਸ਼ੁਰੂ ਕਰਦਾ ਵਾ, ਨਾ ਐਂਡ ਕਰਦਾ ਵਾ, ਨਾ ਬਣਾਉਂਦਾ ਵਾ।
ਕੰਮ ਤੇ ਜਾਂਦੇ ਨੇ ਗਏ ਅਸੀਂ। ਤੇ ਗਾਇਸ ਹੁਣ
ਤੇ ਕੰਮ ਤੇ ਜਾਣ ਦਾ ਮਤਲਬ ਇਹ ਥੋੜੀ ਹੈ ਕਿ ਕੰਮ ਛੱਡ ਕੇ ਦੂਜੇ ਲੱਗ ਜਾਓ।
ਉਹਦੇ ਫੋਨ ਨਾ ਉੱਥੇ ਹੀ ਲੈ ਜਾ ਕਰ, ਬਲੌਗ ਦੀ ਕਲਿੱਪਾਂ ਕੱਢ ਲਿਆ ਕਰਾਂਗੇ ਉੱਥੇ ਹੀ ਐਟਮਾਂ ਦੇ।
ਆਪਦੇ ਵਾਲੇ ਚ ਕੱਢ ਲਿਆ ਕਰ, ਉਹ ਇਹਦੇ ਚ ਟ੍ਰਾਂਸਫਰ ਕਰ ਦਿਆ ਕਰ।
ਹਾਂ,
ਕੋਈ ਨਾ ਅੰਮੀ ਆ ਲਓ।
ਅਸਾਂ ਅੰਦਰ ਕਲੋਲਾ ਦਿਖਾਣੀ ਜਿਹੜੀ ਹੁੰਦੀ ਹੈ।
ਕਲੋਲਾ।
ਦੋਸਤੋ, ਹੁਣ ਮੰਮੀ ਨੂੰ ਵਲੌਗ ਬਣਾਉਂਦੇ ਸੀ, ਲੇਟ ਹੋ ਗਿਆ, ਤਾਂ ਤੁਹਾਨੂੰ ਮੈਂ ਮਿਲਦਾ ਹੀ ਆ ਕੇ।
ਗਾਇਸ, ਸਾਰਾ ਕੰਮ ਕਰਕੇ ਅਸੀਂ ਵਿਹਲੇ ਹੋ ਗਏ ਆ। ਤੁਹਾਨੂੰ ਨਾ ਮੈਂ ਇੱਕ ਗੱਲ ਦਿਖਾਉਣੀ ਆ, ਇੱਕ ਚੀਜ਼ ਦਿਖਾਉਣੀ ਆ।
हाँ हाँ गाई हमारे चक्कर में पड़े हैं लोग, मियाँ बीबी दोनों जनी
ਇੱਧਰ ਦੇਖੋ ਗਾਇਸ, ਇਹ ਸੁਨੀਤਾ ਨਾ ਗੋਰੀ ਹੋਣ ਲੱਗੀ ਆ, ਦੇਖ ਲਓ।
हमारे चक्कर में पड़े हैं।
ਇਹ ਰੋਜ਼ ਲੱਗ ਜਾਂਦੀ ਆ। ਹੁਣੇ ਇੱਥੇ ਸ਼ੀਸ਼ੇ ਮੂਹਰੇ ਖੜੀ ਹੋਈ ਸੀਗੀ। ਆ ਦੇਖੋ, ਇਹਨੇ ਆ ਕਰਕੇ ਨਾ ਸਕਿਨ ਕੇਅਰ ਹੁਣ।
फ्री का मिलेगा तो मैं सब कुछ करेंगे। <laughs>
ਹਾਂ, ਇਹਨੂੰ ਫ੍ਰੀ ਚ ਮਿਲਦਾ ਆ। ਦੇਖੋ, ਇਹਨੇ ਹੁਣੀ ਆ ਜੈਲ ਲਗਾਈ ਆ। ਸੁਨੀਤਾ, ਸੱਚੀ ਦੱਸ, ਤੈਨੂੰ ਕੀ ਕਹਿੰਦੇ ਹੁੰਦੇ ਆ ਜਦੋਂ ਤੂੰ ਕਿਸੇ ਨੂੰ ਵੀ ਮਿਲਦੀ ਆ?
मैं तो लगाएंगे भाई, जो फ्री का मिलेगा क्रीम पाउडर तो लगाएंगे।
ਨਹੀਂ ਨਹੀਂ, ਰਿਜ਼ਲਟ ਦੱਸ, ਲੋਕ ਕੀ ਕਹਿੰਦੇ ਹੁੰਦੇ ਆ?
कहते हैं तू क्या लगाती है, तू इतने साफ हो रही है, यही बोलते हैं।
ਹਾਂ, ਦੇਖੋ ਇਹਦੇ ਹੱਥਾਂ ਦਾ ਤੇ ਮੂੰਹ ਦਾ ਕਿੰਨਾ ਫਰਕ ਪੈ ਗਿਆ।
अच्छा,
ਹਾਂ, ਸਹੀ ਗੱਲ ਆ ਸੁਨੀਤਾ, ਸੱਚੀ ਬਹੁਤ ਫਰਕ ਪੈ ਗਿਆ ਤੈਨੂੰ।
मैं तो अभी क्रीम लगाए नहीं।
ਹਾਂ, ਕਿਹੜੀ ਕਰੀਮ ਲਾਈ ਹੈ ਤੁਸੀਂ?
<laughs> यही लगाए हैं,
ਇਹ ਕੀ ਲਾਈ ਹੈ? ਹੋਰ ਕਿਹੜੀ ਲਾਈ ਹੈ? ਚੱਕ ਕੇ ਡਰੈਸਿੰਗ ਚ ਦੱਸੀ।
यही लगाए हैं मैं
ਦੂਸਰੀ ਉੱਪਰ ਆਹ ਵਾਲੀ ਲਾ ਲਈ ਕਿ ਲਾਉਣੀ ਆ ਹਜੇ?
अभी नहीं लगाए, अभी तो लगाए हैं।
ਹਜੇ ਇਹਨੇ ਆਹ ਲਾਉਣੀ ਆ। ਹਾਂ, ਦੇਖੋ, ਇਹਨੇ ਆਪਦੀ ਪੂਰੀ ਸਕਿਨ ਕੇਅਰ ਕਰਕੇ ਜਾਂਦੀ ਆ।
मैं तो अभी नहीं लगाएंगे, ये लगाएंगे, दोनों लगा लेंगे। एक तो अभी नहीं, अभी ट्राई किए हैं, फिर इसको लगाएंगे, गोरी हो जाएंगे।
ਹਾਂ, ਇਹ ਰੋਜ਼ ਲਾਉਂਦੀ ਆ। ਇਹਦੇ ਇੱਥੇ ਨਾ ਵਾਲ ਸੀਗੇ ਆ ਜੇ ਇੱਥੇ।
रोज नहीं लगाए, जिस दिन रीत लगाई ने उसी दिन के लगाए हैं,
ਹਾਂ, ਇਹ ਰੋਜ਼ ਇਹਨੇ ਸਕਿਨ ਕੇਅਰ ਕਰਨੀ ਕਰਨੀ ਆ ਰੋਜ਼।
रोज करने हैं।
ਹਾਂ, ਆ ਤੇ ਆ ਸੁਨੀਤਾ, ਤੇਰੇ ਆ ਜਿਹੜੀ ਛਾਈ ਆ ਨਾ, ਇਹ ਵੀ ਮਿਟ ਜੂਗੀ। ਉਹ ਜਿਹੜਾ ਤੈਨੂੰ ਰਾਤ ਨੂੰ ਲਾਉਣ ਵਾਲਾ ਦਿੱਤਾ, ਉਹ ਵੀ ਘਰੇ ਵੀ ਲਾ ਲਿਆ ਕਰ।
दीदी कभी भूल जाते हैं, कभी लगा लेते हैं, कभी भूल जाते हैं, ध्यान उतर जाता है।
ਨਹੀਂ, ਧਿਆਨ ਨਹੀਂ ਉਤਾਰਨਾ, ਫਿਰ ਡੇਲੀ ਲਗਾਉਣੀ ਆ ਉਹ।
ठीक है, लगा लेंगे।
ਹਾਂ, ਲਗਾ ਲਈ, ਇਹ ਵੀ ਠੀਕ ਹੋ ਜਾਏਗਾ। ਗਾਇਜ਼, ਚਲੋ ਆ ਜਾਓ। ਰਿਜ਼ਲਟ ਤੁਸੀਂ ਦੇਖ ਲਿਆ ਵਾ, ਸੱਚੀ ਇਹ ਬਹੁਤ ਗੋਰੀ ਹੋ ਗਈ ਆ।
1000 ਪਹਿਲਾਂ ਹੋ ਗਿਆ, 200 ਹੋ ਗਈ, 400 ਹੋ ਗਿਆ, ਠੀਕ ਹੈ।
ਤੁਸੀਂ ਵੀ ਯੂਜ਼ ਕਰੋ। ਹਾਂਜੀ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ, ਕੀ ਹਾਲ ਹੈ ਗਾਇਸ? ਠੀਕ ਹੈ। ਹਾਂ, ਇਹਨਾਂ ਨੂੰ ਵੀ ਲਓ, ਇਹਨਾਂ ਨੂੰ ਵੀ YouTube ਦਾ ਚੈਨਲ ਦਿਓ, ਸਬਸਕ੍ਰਾਈਬ ਕਰਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਉੱਧਰ ਸਾਡੇ ਉਹ ਵੀ ਲੱਗੇ ਆ, ਮਿਸਤਰੀ ਸਾਹਿਬ ਵੀ ਲੱਗੇ ਆ ਉੱਧਰ ਉੱਧਰ।
ਉਧਰ ਉਹ ਬੰਦੇ ਵੀ ਲੱਗੇ। ਸਤਿ ਸ੍ਰੀ ਅਕਾਲ ਜੀ।
ਹਾਂ
ਆ ਗਏ ਹੁਣ 7 ਦਿਨ ਇੱਥੇ ਹੀ ਰਹਾਂਗੇ। ਇਹ ਤਾਂ ਕਿੰਨੇ ਦਿਨ ਹੋ ਗਏ ਸਾਡੇ ਘਰੇ ਹੀ ਆ ਸਾਰੇ।
ਹਾਂ,
ਅੱਜ ਗੀਜ਼ਰ ਰਿਪੇਅਰ ਹੋ ਰਿਹਾ ਜੀ, ਗੀਜ਼ਰ।
ਗੀਜ਼ਰ ਰਿਪੇਅਰ ਕਰ ਰਹੇ ਅੱਜ। ਹੁਣ ਸਾਡਾ ਗੀਜ਼ਰ ਵੀ ਖਰਾਬ ਕਰਤਾ। ਆਹ ਦੇਖਿਓ, ਆਹ ਮੈਨੂੰ ਐ ਲੱਗਦਾ ਜਿਵੇਂ ਆ ਫੁੱਲ ਹੁੰਦੇ ਆ ਬੰਦੇ ਦੇ ਨਾ। ਆਹ ਦੇਖੋ, ਜਦੋਂ ਅਸੀਂ ਮੱਚ ਗਏ ਅਸੀਂ ਵੀ ਇਦਾਂ ਦੇ ਹੋ ਜਾਣਾ।
ਸਾਡੇ ਵੀ ਏਦਾਂ ਦੇ ਹਾਲ ਹੋਣਾ।
ਹਾਂ ਸਹੀ ਗੱਲ ਆ, ਅਸੀਂ ਵੀ ਇਦਾਂ ਦੇ ਹੋ ਜਾਣਾ ਹੈ। ਹਾਂ
YouTube ਤੇ ਹੁੰਦਾ
ਇਹ ਸਾਰਾ ਮਟੀਰੀਅਲ ਗੀਜ਼ਰ ਚੋਂ ਨਿਕਲਿਆ ਆ, ਇਹਦੇ ਵਿੱਚੋਂ ਸਾਫ਼ ਹੋ ਗਿਆ ਇਹ।
ਹਾਂਜੀ।
ਆਹ ਟੈਂਕ ਜਿਹਾ ਸੋਹਣਾ ਹੋ ਗਿਆ ਇਹ।
ਨਿਕਲਦੇ
ਹਨੇਰਾ ਪੈਂਦਾ ਇਹ ਚੋਂ ਤਾਂ ਦੀਂਦਾ ਨਹੀਂ ਗਾਇਸ, ਦੇਖ ਕੇ ਆਓ ਸਾਫ਼ ਹੈ। ਹਾਂ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹਾਂ ਇਹਨੂੰ ਕੀ ਹੋ ਗਿਆ
ਬਿਮਾਰ ਹੈ ਉਹ, ਨਿਕਲ ਲੈਂਦੇ।
ਗਾਇਸ? ਇਹ ਲੱਗਦਾ ਬਿਮਾਰ ਹੈ ये। मेरे को देख लो कैसे इग्नोर मार के गई, इतनी हिम्मत इसकी, ਇਗਨੋਰ ਕਰ ਗਈ ਦੇਖ ਲਓ।
ਬਿਮਾਰ ਬਿਮਾਰ ਹੈ ਬੇਚਾਰਾ, ਬਿਮਾਰ ਹੈ।
ਹੈ ਬਿਮਾਰ ਹੈ?
ਹਾਂ, ਪਤਾ ਨਹੀਂ
ਇਹਨੂੰ ਕੀ ਹੋਇਆ? ਲੱਗਦੀ ਤਾਂ ਨਹੀਂ ਗੀ।
ਉਹਨੂੰ ਤਾਂ ਵੀ ਲੱਗਦੀ ਏ।
ਹਾਏ ਰੱਬਾ।
ਬਾਕੀ ਉਹ ਨਾਲ ਦੇ ਗਾਣੇ ਉਹ ਅੰਚਨ ਨੂੰ ਬੜਾ ਪਤਾ ਹੋਣਾ।
ਆਹੋ ਆਂਟੀ ਆ ਕੇ ਹੁਣੀ ਕਰ ਦੂ ਲਾਪਾ, ਦੱਸ ਦੂਗੀ। ਗਾਇਸ ਅੱਜ ਸਾਡੇ ਘਰ ਪੈ ਰਿਹਾ ਹਜੇ ਮਿਸਤਰੀ ਲੱਗਿਆ ਹੋਇਆ, ਉੱਤੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਹਜੇ ਥੋੜਾ ਜਿਹਾ ਕੰਮ ਹੋ ਗਿਆ, ਥੋੜਾ ਜਿਹਾ ਰਹਿ ਗਿਆ।
ਵੀਰਾ ਕਹਿੰਦਾ ਵੀ 500 ਨਹੀਂ, ਕਹਿੰਦਾ ਮੈਂ 600 ਤੇ ਲਾਉਂਗਾ। ਮੈਂ ਕਿਹਾ ਚਲੋ ਠੀਕ ਹੈ, 600 ਲਾ ਦਿਓ।
ਹਾਂ ਸੁਨੀਤਾ, ਸੁਨੀਤਾ ਅੱਡ ਗੋਰੀ ਹੁੰਦੀ ਰਹਿੰਦੀ ਆ, ਸਾਰੀ ਦਿਹਾੜੀ ਕਰੀਮਾਂ ਲਾਉਂਦੀ ਆ ਇਹ। ਆਹ ਦੇਖ ਲੈ, ਇਹ ਹਜੇ ਤੱਕ ਕਰੀਮ ਲਾਈ ਜਾਂਦੀ। ਤੁਸੀਂ ਕੱਲ ਵਾਲਾ ਵਲੌਗ ਦੇਖ ਲਿਆ
ਮੈਂ ਬਿਜ਼ੀ ਸੀਗਾ।
ਤੁਹਾਡਾ? ਮੈਂ ਉਹਦੇ ਵਾਲਾ ਵਲੌਗ ਆ ਲੈਂਟਰ ਵਾਲਾ ਕੱਲ ਪਾਇਆ।
ਪਾਤਾ YouTube ਤੇ ਪਾਇਆ।
दीदी, ये बुताए हैं क्यों चूल्हा?
हाँ क्या
चूल्हा क्यों बंद कर दिए?
ये दही लाकर अब इसको जमा देंगे।
हम्म। दही, अच्छा दही बनाएंगे।
ਨਹੀਂ ਨਹੀਂ, ਮਲਾਈ ਜਮਾਵਾਂਗੇ ਨਾ, ਮਲਾਈ ਜਮਾ ਕੇ ਫਿਰ ਰਿੜਕਾਂਗੇ, ਫਿਰ ਘਿਓ ਕੱਢਾਂਗੇ। ਠੀਕ ਹੈ, ਜਦ ਤੱਕ ਤੂੰ ਗੋਰੀ ਹੋ ਜਾ। ਸੁਨੀਤਾ ਸੱਚੀ ਤੇਰਾ ਰੰਗ ਗੋਰਾ ਹੋ ਗਿਆ, ਹਾਏ ਮੈਂ ਕਿਆ ਕਰੂੰ। ਹਾਂ ਲੈ, ਹਾਂ ਹੁਣ ਗਾਈ ਚਲੋ ਇੱਟਾਂ ਚੜਾ ਲਈਏ ਅਸੀਂ। ਇੱਟਾਂ ਵਾਲੇ ਬੰਦੇ ਆ ਗਏ ਸਾਡੇ। ਤੁਸੀਂ ਲੇਟ ਕਰਤੀਆਂ ਇੱਟਾਂ। ਜਦ ਬਾਬਾ ਮੋਸ਼ਨ ਜਾਂ ਬਣਿਆ ਹੁੰਦਾ ਉਦੋਂ ਹੀ ਲਿਆਇਆ ਕਰੋ, ਨਾਲ ਹੀ ਅਸੀਂ ਸੱਟ ਦਿੰਨੇ ਆ। ਤੇ ਗੱਲ ਉਧਰ ਵੀ ਸਾਨੂੰ ਬੁਲਾ ਲਿਆ ਕਰੋ ਜਦ ਲੋਡ ਕਰਨੀਆਂ ਹੁੰਦੀਆਂ, ਜਦੋਂ ਲੋਡ ਕਰਨੀਆਂ ਹੁੰਦੀਆਂ ਉਦੋਂ ਵੀ ਬੁਲਾ ਲਿਆ ਕਰੋ।
ਹੈ।
ਹੋਰ
ਉਹਨੇ ਕੰਮ ਤੁਹਾਡਾ ਮੁੱਕ ਜੇ, ਫਿਰ ਆ ਜਾਇਆ ਕਰਿਓ।
<laughs> ਦਿਹਾੜੀ ਤੇ।
जा रहे हैं, जा रहे हैं।
ठीक है सुनीता,
अभी कहाँ जाएंगे? अभी तो आगे बंद है रास्ता।
अभी रास्ता बंद है जी, ट्रैफिक बहुत है।
अभी कहाँ जाना है सुनीता तूने?
मेरा जो काम है हम करके आ गए हैं तुम्हारे घर में के।
हाँ
ईटा चढ़ाना है आपको काम है।
नहीं सुनीता, ये आपका काम भी है, घर तो आपका भी बन रहा है, ये बात मत भूलो आप।
मत बोलो।
कल से चल, एक महीना हो गया पूरा।
हाँ ਤੇਰਾ ਕੰਮ ਵੱਧ ਗਿਆ, ਹੋਰ ਕੀ ਚਾਹੀਦਾ? ਤੇਰੀ ਤਨਖਾਹ ਵੱਧ ਜਾਣੀ ਆ ਨਾ ਵੀ। ਹਾਂ
मेरा तनख्वाह पहले तो 5,000 है, अब 6,000 हो जाएगा।
अब सुनीता हमको तनख्वाह दीजिए ना।
ਇਹ ਸਵੇਰੇ 4 ਵਜੇ ਆ ਜਾਂਦੀ ਹੈ ਸਾਡੇ ਘਰੇ। ਹਾਂ ਸੁੱਤੀ ਉੱਠ ਕੇ ਸਿੱਧੀ ਇੱਧਰ ਹੀ ਆਉਂਦੀ ਹੈ।
ਫਿਰ ਇਹਨੂੰ ਅਸੀਂ 5000 ਰੁਪਇਆ ਦਿੰਨੇ ਆ ਤਾਂ ਹੀ। ਹਾਂ
400 ਲੈ ਕੇ ਆਊਗਾ।
ਠੀਕ ਹੈ, ਚਲੋ ਠੀਕ ਹੈ ਗਾਇਸ, ਫਿਰ ਇੱਟ ਚੜਾ ਲਈਏ ਹੁਣ, ਫੇਰ ਮਿਲਦੇ ਆ ਤੁਹਾਨੂੰ ਆਪਾਂ। ਆ ਦੇਖੋ ਇੱਧਰ YouTube ਤੇ ਸਾਡਾ ਵਲੌਗ ਸਰਚ ਹੋ ਰਿਹਾ।
ਛੋਟੇ ਛੋਟੇ
ਹਾਂ ਗਾਇਸ, ਚਾਰ ਦੀਵਾਰੀ ਹੋ ਗਈ ਆਪਣੇ। ਆ ਦੇਖੋ ਜੀ, ਉੱਪਰ ਮਿਸਤਰੀ ਲੱਗਿਆ ਹੋਇਆ।
ਆ ਦੇਖੋ ਜੀ ਗਾਇਸ, ਮੈਂ ਕਹਿ ਦਿੰਦਾ ਨਹੀਂ ਅੱਗੇ ਦੇਖੋ ਗਾਇਸ।
ਗਾਇਸ ਆ ਦੇਖੋ ਮੋਟੂ ਬੰਦਾ ਪਿਆ ਵਾ। ਹਾਂਜੀ,
ਉਹ ਬਹੁਤ ਹੈ ਜੀ।
ਆ ਚਾਰ ਦੀਵਾਰੀ ਹੋਈ ਜਾਂਦੀ ਹੈ ਇੱਧਰ। ਦੇਖੋ ਮੈਂ ਵੀ ਇੱਥੇ ਆ ਦੇਖੋ ਮੂਹਰੇ ਇੰਨੀ ਕੁ ਕੰਧ ਹੋਈ ਹੈ ਹਜੇ। ਇੱਥੇ ਦੋ ਇੱਟਾਂ ਰਹਿੰਦੀਆਂ ਕੱਲ ਦੀਆਂ ਲੱਗਣ ਵਾਲੀਆਂ ਨਾ, ਜਿਹੜੀਆਂ ਘਟ ਗਈਆਂ ਸੀ।
ਮੈਂ ਤਾਂ ਕਹਿੰਦਾ ਭੈਣ ਮੂਹਰੇ ਵਿੱਚ ਹੈਲੋ, ਮੈਂ ਤਾਂ ਕਹਿੰਦਾ ਮੂਹਰੇ ਵੀ ਮੱਥੇ ਚਕਾਈ ਦੀ ਇੱਕ ਚਾਰ ਵਾਰੀ।
ਕਿੰਨਾ ਘੈਂਟ ਵਿਊ ਆਂਦਾ। ਹਾਂ ਹੈਲੋ, ਜਦੋਂ ਮੇਰਾ ਵਿਆਹ ਹੋਇਆ ਸੀ ਮੈਂ ਪਤਾ ਕੀ ਕਹਿੰਦੀ ਸੀ ਕਿ ਮੈਂ ਕਿਹਾ ਮੈਨੂੰ ਕਹੀ ਜਾਂਦੇ ਤੇਰੇ ਸ਼ਹਿਰ 'ਚ ਵਿਆਹ ਹੋਇਆ, ਸ਼ਹਿਰ 'ਚ ਵਿਆਹ ਹੋਇਆ ਹੈ। ਮੈਂ ਜਦੋਂ ਕੋਠੇ ਤੇ ਚੜ੍ਹ ਕੇ ਦੇਖਿਆ ਆਲੇ ਦੁਆਲੇ ਘਰ ਹੀ ਘਰ, ਮੈਂ ਕਿਹਾ ਤਾਂ ਪਿੰਡ ਹੀ ਆ, ਸ਼ਹਿਰ ਕਿੱਥੇ ਆ? ਮੈਨੂੰ ਇਹ ਪਤਾ ਲੱਗਿਆ ਵੀ ਸ਼ਹਿਰ ਜਿਹੜਾ ਰੋਡ ਤੇ ਹੁੰਦਾ ਵਾ ਤੇ ਗਲੀਆਂ 'ਚ ਘਰ ਹੁੰਦੇ ਆ।
ਸ਼ਹਿਰ ਵਾਲੇ ਗਲੀ ਹੋਰ ਤੇ ਰਹਿੰਦੇ ਆ। ਮੈਂ ਹੀ ਕਹਿੰਦਾ ਵਾ ਯਾਰ ਆ ਕੰਧ ਨੂੰ ਚੁਕਾ ਦਈਏ।
ਹਾਂਜੀ, ਉਹ ਮੇਰੇ ਕਹਿਣ ਦਾ ਮਤਲਬ ਵੀ ਸ਼ਹਿਰ ਉਹ ਹੁੰਦਾ ਵਾ ਜਿੱਥੇ ਬਾਜ਼ਾਰ ਹੀ ਬਾਜ਼ਾਰ ਹੁੰਦਾ ਵਾ।
ਹੈਲੋ, ਆ ਸਾਰੀ ਕੰਧ ਨੂੰ ਚੁਕਾ ਦਈਏ, ਚੁਕਾ ਦਈਏ।
ਨਹੀਂ ਫਿਰ ਸਮਿੱਟਰੀ ਨਹੀਂ ਬਣਨੀ ਹਨਾ ਭਾਜੀ। ਗ੍ਰਿਲ ਤਾਂ ਜਾਇਜ਼ ਥੱਲੇ ਲੱਗੂਗੀ, ਸੇਮ ਉਦਾਂ ਦੀ ਉੱਪਰ ਲਾਉਣੀ ਆ। ਚਲੋ ਬਾਕੀ ਹਜੇ ਪਹਿਲਾਂ ਆਹ ਨਿਬੜ ਜਾਵੇ ਫੇਰ ਦੇਖਾਂਗੇ ਫਰੰਟ ਨੂੰ, ਫੇਰ ਛੇੜਾਂਗੇ। ਪਹਿਲਾਂ ਆਲਾ ਦੁਆਲਾ ਜਿਹਾ ਸੱਚੀ ਜਦੋਂ ਕੰਧਾਂ ਨਹੀਂ ਹੋਈਆਂ ਸੀ ਨਾ ਉਦੋਂ ਲੰਡਾ ਜਿਹਾ ਲੱਗਦਾ ਸੀ ਮਕਾਨ। ਹੁਣ ਦੇਖੋ ਉਹਦੇ ਕਿੱਡੀ ਘੈਂਟ ਲੱਗਦੇ ਆ, ਉਹਦੇ ਗਮਲੇ ਵੀ ਟਿਕਾ ਤੇ ਉਹ ਇੰਨੀ ਕੰਧ ਕਰਕੇ। ਉਹ ਇੱਕ ਇੱਟ ਵਿੱਚ ਕਾਲੀ ਜਿਹੀ ਲੱਗ ਗਈ, ਉਹ ਪੁਰਾਣੀ ਲੱਗ ਗਈ ਲੱਗਦਾ। ਆਹ ਟੈਂਕੀ ਇੱਥੋਂ ਚੱਕੀ ਗਈ, ਖੁੱਲਾ ਹੋ ਜਾਣਾ ਨਾ। ਤਾਰਾਂ ਨਾਲ ਬੁਰਸ਼ ਦੇ ਲਾ ਲੱਭਿਆ ਨੀ ਤੁਸੀਂ?
ਇਹ ਜਿਹੜੇ ਬੱਲੀਆਂ ਦੇ ਹੇਠਾਂ ਲੱਗੇ ਨਾ ਫੱਟੇ 3 ਫੁੱਟ ਦੇ,
ਉਹ ਆਪਣੇ ਆ ਸਾਰੇ।
ਉਹਦਾ ਉਹਨੂੰ ਕਹ ਤੂੰ ਤਾਂ ਲੈ ਕੇ ਨਹੀਂ ਆਏ ਸੀ।
ਨਹੀਂ ਲਿਆਇਆ ਫੱਟੇ ਉਹਦੇ। ਹਾਂ ਨਹੀਂ।
ਉਹ ਤਾਂ ਬਾਅਦ ਚ ਲਿਆਏ ਸੀ ਆਪਦੇ ਫੱਟੇ, ਜਾਨੂੰ ਤਾਂ ਉਹ ਕਰਤੀਆਂ ਸੀ, ਬੱਲੀਆਂ ਲਾਤੀਆਂ ਸੀ। ਆ ਸੱਚ ਉਹ ਕੰਧ ਹੈ ਨਾ, ਉਹਦੇ ਨਾਲ ਅਟੈਚ ਹੋ ਜਾਣੀ ਆ। ਆਹ ਵਾਲੀ ਆ ਉੱਥੋਂ ਨਾ, ਇਹ ਸਾਰੀ ਕੰਧ ਹੋ ਜਾਣੀ। ਇੱਕ ਹਿਸਾਬ ਦੀ ਮੰਨ ਲਓ ਚਾਰ ਦੀਵਾਰੀ ਸਾਰੀ ਚੱਕੀ ਗਈ ਹੈ। ਜਦੋਂ ਦੇਖੀ ਐਂ ਲੱਗਦਾ ਸੀਗਾ ਕੰਧ ਕੁੰਧ ਨਹੀਂ ਸੀ ਆਲੇ ਦੁਆਲੇ, ਜੇ ਦੇਖਣ ਨੂੰ ਵੀ ਡਰ ਲੱਗਦਾ ਸੀ ਨਾ। ਇਹ ਗਾਇਸ ਤੁਹਾਨੂੰ ਤੁਰ ਕੇ ਦਿਖਾਵਾਂ। ਹਾਂਜੀ, ਆਹ ਜਗ੍ਹਾ ਥੋੜੀ ਜਿਹੀ ਛੱਡੀ ਇੱਥੇ ਐ ਵਾਧਰਾ, ਇੱਥੇ ਕੋਈ ਮਿਸਤਰੀ ਸਾਹਿਬ ਨੇ ਡਿਜ਼ਾਈਨ ਬਣਾਉਣਾ ਵਾ। ਠੀਕ ਹੈ, ਆਹ ਵਾਲੀ ਕੰਧ ਪੂਰੀ ਚੱਕਤੀ ਹੋਈ ਹੈ ਇੱਧਰੋਂ। ਆਹ ਕੰਧ ਹਜੇ ਥੋੜੀ ਜਿਹੀ ਚੱਕੀ ਹੈ, ਵੱਡੀ ਕਰਨੀ ਹੈ।
ਉਹ ਦੇਖੋ, ਆਹ ਹੋ ਗਈ ਹੈ ਪੂਰੀ। ਆਹ। ਪਹਿਲਾਂ ਜਦੋਂ ਇੱਧਰ ਨੂੰ ਦੇਖਦੇ ਸੀ ਡਰ ਲੱਗਦਾ ਸੀ। ਉਹ ਕਿੰਨਾ ਨੀਵਾਂ ਹੈ, ਵਿਊ ਕਿੰਨਾ ਘੈਂਟ ਆ ਰਿਹਾ। ਆਹ ਦੇਖੋ ਗਾਇਸ, ਓਏ ਉਹਨਾਂ ਨੇ ਉਹ ਦੇਖੀ ਬੀਜ ਕੇ ਕਿੰਨੀ ਸੋਹਣੀ ਬਾਉਂਡਰੀ ਜੀ ਕੀਤੀ ਹੋਈ ਹੈ। ਲੈ ਨਮਾਰ ਮੰਜਾ ਹੀ ਬੁਣਿਆ ਪਿਆ ਵਾ ਆਲੇ ਦੁਆਲੇ। ਚਲੋ ਠੀਕ ਹੈ ਗਾਇਸ, ਆਏ ਰੁਕ ਕੇ ਮਿਲਦੇ ਆ। ਬਾਂਹ ਦੁਖਦੀ ਅੱਜ, ਮੈਂ ਇੱਟਾਂ ਬਹੁਤ ਚੜਾਈਆਂ।
ਸੋ ਗਾਇਸ, ਮੈਂ ਘਰੇ ਆ ਗਿਆ ਤੇ ਗਾਇਸ ਇਹਨਾਂ ਅਕਸ਼ਾ ਤੋਂ ਮੈਂ ਕੀ ਉਮੀਦ ਕਰਾਂ, ਇਹ ਵਲੌਗ ਹੀ ਨਹੀਂ ਬਣਾਉਂਦੇਗੇ।
ਪਹਿਲਾਂ ਇਹ ਕਰ ਲਾ।
ਸਵੇਰ ਦਾ ਵਲੌਗ ਸਟਾਰਟ ਕੀਤਾ, ਇਹਨਾਂ ਦਾ ਕਿਸੇ ਦਾ ਧਿਆਨ ਨਹੀਂ ਸੀਗਾ ਵੀ ਵਲੌਗ ਬਣਾਉਣਾ। ਹੁਣ ਇਹਨਾਂ ਨੇ ਬਹਾਨਾ ਮਾਰ ਦੇਣਾ ਅਸੀਂ ਬਿਜੀ ਸੀਗੇ। ਬਿਜੀ ਤਾਂ ਮੈਂ ਵੀ ਸੀਗਾ, ਕੰਮ ਕਰਕੇ ਰਾਜੀ ਨਹੀਂ ਗਾਇਸ। ਤੇ ਗਾਇਸ ਮੈਂ ਹੁਣੇ ਨਹਾ ਕੇ ਆਇਆ। ਆ ਦੇਖੋ ਗਾਇਸ, ਇੱਥੋਂ ਛਿੱਲਿਆ ਗਿਆ।
ਮੰਮਾ ਕਾਲ ਤੇ ਗੱਲ ਕਰਦੇ ਆ।
ਤੇ ਗਾਇਸ ਆ ਦੇਖੋ ਇੱਧਰ ਬੇਲੜ ਬੈਠਾ।
ਗਾਇਸ ਵੇਲੇ ਨਹੀਂ ਮਾਰਾ। ਗਾਇਸ 8 ਵਜੇ ਸਕੂਲੇ, ਇੱਕ ਮਿੰਟ ਗੱਲ ਸੁਣ, 8 ਵਜੇ ਸਕੂਲੇ ਜਾਈਦਾ, 2 ਵਜੇ ਛੁੱਟੀ ਹੁੰਦੀ ਆ, 3:30 ਵਜੇ ਤੱਕ ਗਰੁੱਪ ਲੱਗਦਾ, ਸਾਢੇ ਪੌਣੇ 3:45 ਘਰੇ ਆਈਦਾ ਵਾ, 4 ਵਜੇ ਰੋਟੀ ਖਾਈਦੀ ਆ, 4:30 ਟਿਊਸ਼ਨ ਚੱਲ ਜਾਂਦਾ ਵਾ।
ਕੀ ਹੈ ਫਿਰ?
ਟਾਈਮ ਮਿਲਦਾ ਵਾ?
ਇਹ 'ਚ ਬਿਮਾਰ ਹੋਣ ਵਾਲੀ ਤਾਂ ਗੱਲ ਹੀ ਨਹੀਂ।
ਮਾਰ ਵੀ ਹੈਗਾ ਹੀ ਆ।
ਚੱਲ ਫਿਰ ਉੱਠ ਕੇ ਜਾ, ਦਿਖਾ ਗਿਆ ਮੰਮਾ ਨਹੀਂ ਕਰਦੇ।
ਮੰਮਾ ਕਾਲ ਗੱਲ ਕਰਦੇ।
ਉੱਠ ਕੇ ਜਾ ਤਾਂ ਸਹੀ, ਕੱਟ ਹੋ ਗਈ ਕਾਲ।
ਜੈਲ ਸਿਰਮ ਟੋਨਰ।
ਗਾਇਸ ਮੰਮਾ ਤਾਂ ਗੱਲ ਕਰਦੇ ਸਾਨੂੰ, ਮੰਮਾ ਨਾ ਬਾਅਦ ਚੋਂ ਮਿਲਵਾਨਾ ਵਾ। ਗਾਇਸ ਮੈਡਮ ਮੰਮਾ ਸੁਸੂ ਚੱਲੇ ਆ, ਚਿੱਟੇ ਜਹਾਜ਼ ਚੱਲੇ ਆ, ਚਿੱਟਾ ਜਹਾਜ਼।
ਮੈਂ ਕੋਈ ਨਹੀਂ ਚੱਲੀ ਨਾ ਚਿੱਟੇ ਜਹਾਜ਼ ਤੇ ਨਾ ਕਾਲੇ ਜਹਾਜ਼ ਤੇ, ਮੈਂ ਤਾਂ ਪਾਣੀ ਲੈਣ ਆਈ ਹਾਂ ਗੀਜ਼ਰ ਤੋਂ।
ਗਾਇਸ ਆ ਮੇਰੇ ਪਾਪਾ ਦੇ ਇੱਥੇ ਅਸੀਂ ਬਣਾਣੇ ਆ ਭਿੰਡੀਆਂ। ਭਿੰਡੀਆਂ ਬਣਾ ਰਹੇ ਆ, ਬੜੀਆਂ ਬਣਾ ਰਹੇ ਆ, ਭਿੰਡੀਆਂ
ਬੜੀਆਂ ਗਲਤ ਮਲਤੀ ਬੋਲੀ ਜਾਂਦਾ ਅੱਜ ਤਾਂ।
ਭਿੰਡੀਆਂ ਬਣਾ ਰਹੇ ਆ ਗਾਇਸ। ਓ ਬੜੀਆਂ ਬਣਾ ਰਹੇ ਆ ਗਾਇਸ।
ਪਰੇ ਹੋ ਜਾ, ਬਾਲਟੀ ਪਾਣੀ ਦੀ ਭਾਰੀ ਹੈ।
ਹੁਣ ਤਾਂ
ਉਹ ਫੜਾ ਲੇਬਰ ਬੁਲਾ ਬਾਹਰ।
ਬੰਦਾ ਲਿਆਓ, ਬੰਦਾ ਫੜਨ ਨੂੰ।
ਐਡਾ ਡੱਕੋ ਜੀ।
ਕਿੱਧਰ ਦੇਖਾਂ?
ਪ੍ਰੀਤਾ ਪਰੇ ਪਤਾ ਆ ਬੱਚੂ ਕੋ ਮੁੜ ਕੇ ਡੋਲ ਨਾ ਜਾਏ।
ਆ ਦੇਖੋ
ਦੇਖਦੀ ਆ ਯਾਰ, ਇੱਕ ਮਿੰਟ ਮੈਨੂੰ ਹੱਥ ਬੁਲਾ।
ਗਾਇਸ, ਮੰਮਾ ਕੰਮ ਕਰਦੇ, ਬਾਅਦ ਚੋਂ ਮਿਲਾਂਗੇ।